ਹਾਂਜੀ ਦੋਸਤੋ, ਪੈਂਤੀ ਸੌ ਸਕੁਅਰ ਫੁੱਟ ਦੀ ਕੋਠੀ ਲੈ ਕੇ ਹਾਜ਼ਰ ਹਾਂ ਤੁਹਾਡੇ ਵਾਸਤੇ। ਇਹ ਕੋਠੀ ਤੇ ਬਾਈ ਤੋਂ ਤੇਈ ਲੱਖ ਰੁਪਏ ਲੱਗਿਆ ਜੀ। ਕੋਠੀ ਸਾਰੀ ਬਣ ਕੇ ਪਲਾਸਟਰ ਹੋ ਕੇ ਰੈਡੀ ਹੈ ਜੀ ਤੇ ਛੱਤ ਦਾ ਵੀ ਕੰਮ ਲਗਭਗ ਹੋਇਆ ਪਿਆ, ਪੀਓਪੀ ਵਗੈਰਾ ਦਾ, ਤੇ ਬਾਈ ਤੋਂ ਤੇਈ ਲੱਖ ਰੁਪਏ ਲੱਗਿਆ ਜੀ ਸਾਰਾ। ਤੇ ਬਾਈ ਦਾ ਨੰਬਰ ਵੀ ਦੇਵਾਂਗੇ, ਜੋ ਠੇਕੇਦਾਰ ਸਾਹਿਬ ਨੇ ਬਣਾਈ ਹੈ ਜੀ ਕੋਠੀ ਇਹ। ਉਹਨਾਂ ਨੇ ਖੁਦ ਡਿਜ਼ਾਈਨ ਕੀਤੀ ਹੈ, ਕੋਈ ਆਰਕੀਟੈਕਟ ਦੀ ਮਦਦ ਨਹੀਂ ਲਈ। ਬਹੁਤ ਸੋਹਣੀ ਡਿਜ਼ਾਈਨਿੰਗ ਕੀਤੀ ਹੈ ਜੀ। ਆਹ ਦੇਖੋ, ਐਲੀਵੇਸ਼ਨ ਕਿੰਨਾ ਸੋਹਣਾ ਹੈ। ਆਹ ਦੇਖੋ, ਸਾਈਡਾਂ ਤੇ ਜੋ ਉੱਪਰ ਵੀ ਵਿੰਡੋ ਹੈ, ਇੱਥੇ ਨੀਚੇ ਵੀ ਵਿੰਡੋ, ਜੋ ਵਿਚਾਲੇ ਬਣੇ ਹੋਏ ਨਾ ਗੋਲ, ਉਹ ਦੇਖੋ ਕੋਰਾਂ ਵਗੈਰਾ, ਉਹ ਤੇ ਸਾਰੀ ਬਜਰੀ ਭਰੀ ਹੋਈ ਹੈ। ਬਹੁਤ ਸਖਤ ਕੋਠੀ ਬਣਾਈ ਹੋਈ ਹੈ। ਤੇ ਆ ਜਾਓ, ਪੋਰਚ ਦੇ ਵਿੱਚੋਂ ਐਂਟਰ ਹੁੰਨੇ ਆ ਜੀ। ਤੇ ਇੱਕ ਹੋਰ ਹੈ ਜੀ, ਕੋਠੀ ਦੇ ਵਿੱਚ ਲਾਈਟ ਹੈ ਜੋ ਨੈਚੁਰਲ ਲਾਈਟ, ਉਹ ਬਹੁਤ ਜ਼ਿਆਦਾ ਪੈਂਦੀ ਹੈ ਜੀ। ਖੁੱਲੀ ਕੋਠੀ ਆ, ਦੋ ਹਜ਼ਾਰ ਸਕੁਅਰ ਸਕੁਅਰ ਫੁੱਟ ਏਰੀਆ ਨੀਚੇ ਬਹੁਤ ਹੋ ਜਾਂਦਾ ਜੀ। ਤੇ ਬਾਕੀ ਤੁਸੀਂ ਇੱਕ ਹੋਰ ਚੀਜ਼ ਹੈ ਦੋਸਤੋ, ਤੁਸੀਂ ਆਪਣਾ ਮਕਸਦ ਹੁੰਦਾ ਅੰਦਰ ਤੋਂ ਤੁਹਾਨੂੰ ਕੋਠੀ ਤੇ ਬਾਹਰੋਂ ਕੋਠੀ ਦਾ ਡਿਜ਼ਾਈਨ ਦਿਖਾਉਣਾ। ਆਪਾਂ ਇਦਾਂ ਦੀਆਂ ਕੋਠੀਆਂ ਤਾਂ ਲੈ ਕੇ ਆਉਂਦੇ, ਬਣਦੀਆਂ ਹੁੰਦੀਆਂ ਜਿਹੜੀਆਂ, ਵੀ ਜੇ ਕੁਛ ਆਪਾਂ ਚੇਂਜ ਕਰਨਾ ਹੋਵੇ ਘਰ ਬਣਾਉਣ ਵੇਲੇ, ਤਾਂ ਆਪਾਂ ਉਹਦੇ 'ਚੋਂ ਆਪਣੇ ਮਕਾਨ ਦੇ ਵਿੱਚੋਂ ਚੇਂਜ ਕਰ ਸਕਦੇ ਹੁੰਦੇ ਹਾਂ, ਵੀ ਆਪਾਂ ਇੱਧਰ ਡਰਾਇੰਗ ਰੂਮ ਰੱਖਣਾ ਜਾਂ ਇੱਧਰ ਕਿਚਨ ਰੱਖਣਾ ਜਾਂ ਬੈੱਡਰੂਮ ਆਪਾਂ ਇੱਧਰ ਕਰਨਾ। ਤਾਂ ਕੁਛ ਨਾ ਕੁਛ ਆਪਣੇ ਭਰਾਵਾਂ ਨੂੰ ਸਿੱਖਣ ਨੂੰ ਕੁਛ ਨਾ ਕੁਛ ਪਤਾ ਲੱਗੇ ਇਹਦੇ 'ਚੋਂ, ਨਾ ਆਪਣਾ ਇਹੀ ਮਕਸਦ ਹੁੰਦਾ। ਤੇ ਦੋਸਤੋ, ਇੱਧਰ ਇਹ ਪਹਿਲਾ ਬੈੱਡਰੂਮ ਆ ਗਿਆ ਜੀ। ਇੱਧਰ ਆ ਜਾਓ, ਐਂਟਰ ਹੁੰਨੇ ਆ। ਤੇ ਬੈੱਡਰੂਮ ਵੀ ਇਹਦੇ ਬਹੁਤ ਖੁੱਲੇ ਆ ਜੀ ਕੋਠੀ ਦੇ, ਬਾਰਾਂ ਬਾਈ ਬਾਰਾਂ ਦੇ ਲਗਭਗ ਕਮਰੇ ਆ ਸਾਰੇ ਤੇ ਬਹੁਤ ਖੁੱਲੀ ਕੋਠੀ ਬਣਾਈ ਹੋਈ ਹੈ। ਚਾਲੀ ਬਾਈ ਪੰਜਾਹ ਏਰੀਆ ਤੇ ਬਹੁਤ ਖੁੱਲੀ ਕੋਠੀ ਹੈ। ਦੋ ਹਜ਼ਾਰ ਸਕੁਅਰ ਫੁੱਟ ਏਰੀਆ ਥੱਲੇ ਜੀ, ਤੁਹਾਨੂੰ ਦੁਬਾਰੇ ਦੱਸ ਦਿੰਦੇ ਆ, ਪੰਦਰਾਂ ਸੌ ਉੱਪਰ ਹੈ। ਉੱਪਰ ਤੋਂ ਵੀ ਦਿਖਾਵਾਂਗੇ ਤੁਹਾਨੂੰ, ਲੌਬੀ ਦਾ ਏਰੀਆ ਵੀ ਬਹੁਤ ਖੁੱਲ੍ਹਾ ਹੈਗਾ। ਤੇ ਆ ਜਾਓ, ਇੱਧਰ ਤੋਂ ਦਿਖਾਉਂਦੇ ਆ ਜੀ। ਇੱਧਰ ਵਾਸ਼ਰੂਮ ਆ ਗਿਆ ਜੀ। ਆ ਦੇਖੋ, ਇੱਧਰ ਵਾਸ਼ਰੂਮ ਆ ਗਿਆ ਜੀ। ਤੇ ਆ ਦੇਖੋ, ਤੇ ਬਹੁਤ ਇਹ ਵੀ ਇੱਧਰੋਂ ਆਪਾਂ ਆਪਾਂ ਲੌਬੀ ਦੇ ਵਿੱਚੋਂ ਵੀ ਸਾਰੀ ਫੈਮਿਲੀ ਇਹਨੂੰ ਯੂਜ਼ ਕਰ ਸਕਦੀ ਹੈ। ਤੇ ਇੱਧਰੋਂ ਜਿਹੜੀ ਡਰੈਸਿੰਗ ਰੂਮ ਸੀ, ਇੱਧਰੋਂ ਵਾਸ਼ਰੂਮ ਆ ਗਿਆ ਜੀ। ਤੇ ਇਹ ਇੱਧਰਲੇ ਬੈੱਡਰੂਮ ਦੇ ਵਿੱਚ ਵੀ ਅਟੈਚ ਹੈ ਜੀ। ਇੱਕ ਆ ਛੋਟਾ ਜਿਹਾ ਬੈੱਡਰੂਮ ਹੈ, ਇਹ ਥੋੜਾ ਘੱਟ ਹੈ ਜੀ ਏਰੀਆ ਦਾ, ਇਹ ਦਸ ਬਾਈ ਬਾਰਾਂ ਦਾ ਬੈੱਡਰੂਮ ਹੈ। ਤੇ ਇੱਧਰ ਵਾਲੇ ਪਾਸੋਂ ਵਾਸ਼ਰੂਮ ਇਹਦੇ ਨਾਲ ਵੀ ਅਟੈਚ ਹੈ ਜੀ, ਤੇ ਉਧਰ ਲੌਬੀ ਦੇ ਵਿੱਚ ਵੀ ਅਟੈਚ ਹੈ। ਤੇ ਆ ਜਾਓ, ਉਧਰਲੇ ਪਾਸੇ ਲੈ ਚੱਲਦੇ ਹਾਂ ਜੀ ਤੁਹਾਨੂੰ। ਤੇ ਇੱਕ ਇਹਦੇ 'ਚ ਹੋਰ ਖਾਸ ਹੈ ਜੀ, ਤੇ ਜੋ ਕਿਚਨ ਦਾ ਏਰੀਆ ਉਧਰ ਲੈ ਕੇ ਚੱਲਦੇ ਹਾਂ ਤੁਹਾਨੂੰ। ਆਹ ਦੇਖੋ ਜੀ, ਕੋਠੀ ਦੀ ਛੱਤ ਜੋ ਸਾਰੀ ਬਹੁਤ ਵਧੀਆ ਤਰੀਕੇ ਨਾਲ ਪੀਓਪੀ ਕੀਤੀ ਹੋਈ ਹੈ। ਤੇ ਆਹ ਦੇਖੋ ਜੀ ਸਾਰੀ ਆਹ ਲੌਬੀ ਦਾ ਏਰੀਆ ਸਾਰਾ, ਤੇ ਲੌਬੀ ਬਹੁਤ ਜ਼ਿਆਦਾ ਖੁੱਲੀ ਹੈ ਜੀ। ਤੇ ਇਧਰੋਂ ਆ ਜਾਓ, ਇੱਕ ਇੱਧਰ ਆ ਗਿਆ ਜੀ ਬੈੱਡਰੂਮ। ਇੱਕ ਪਹਿਲਾਂ ਬੈੱਡਰੂਮ ਵੱਡਾ ਸੀਗਾ, ਆਹ ਉਹਦੇ ਜਿਹੜਾ ਹੀ ਬੈੱਡਰੂਮ ਹੈ, ਤੇ ਵਿਚਾਲੇ ਇੱਕ ਦਸ ਬਾਈ ਬਾਰਾਂ ਦਾ ਬੈੱਡਰੂਮ ਜੋ ਛੋਟਾ ਜਿਹਾ ਵਾਸ਼ਰੂਮ ਅਟੈਚ ਸੀਗਾ। ਤੇ ਆਹ ਤੀਜਾ ਆ ਗਿਆ ਜੀ ਬੈੱਡਰੂਮ ਇੱਧਰ। ਤੇ ਇਹਦੇ ਨਾਲ ਇੱਕ ਅਲੱਗ ਤੋਂ ਬਾਥਰੂਮ ਅਟੈਚ ਹੈ ਜੀ, ਤੇ ਉਹ ਕਾਮਨ ਬਾਥਰੂਮ ਵਾਸ਼ਰੂਮ ਸੀਗਾ ਜਿਹੜਾ, ਤੇ ਉਹਦੇ ਨਾਲ ਅਟੈਚ ਸੀਗਾ ਬੈੱਡਰੂਮ ਉਹ। ਤੇ ਆਹ ਦੇਖੋ ਜੀ, ਇਹਨੂੰ ਅਲੱਗ ਤੋਂ ਸੈਪਰੇਟ ਦਿੱਤਾ ਹੋਇਆ ਹੈਗਾ ਵਾਸ਼ਰੂਮ, ਇਹ ਵੀ ਬਹੁਤ ਵਧੀਆ ਤਰੀਕੇ ਨਾਲ ਡਿਜ਼ਾਈਨ ਕੀਤਾ ਹੋਇਆ। ਤੇ ਆ ਜਾਓ, ਲੈ ਚੱਲਦੇ ਹਾਂ ਤੁਹਾਨੂੰ ਹੁਣ ਲੌਬੀ ਦੇ ਵਿੱਚ ਹੀ।
ਤੇ ਹੁਣ ਕਿਚਨ ਦਾ ਏਰੀਆ ਜੋ ਉਹ ਦਿਖਾਉਣੇ ਆ ਜੀ ਤੁਹਾਨੂੰ। ਆਹ ਏਰੀਆ ਕਿਚਨ ਦਾ ਆ ਗਿਆ ਜੀ, ਉਹ ਦਿਸ ਰਿਹਾ ਸਾਹਮਣੇ। ਆ ਵਿੰਡੋ ਰੱਖੀ ਹੋਈ ਆ ਬਾਹਰਲੇ ਪਾਸੇ। ਤੇ ਆਹ ਵਾਸ਼ਿੰਗ ਏਰੀਆ ਆ ਗਿਆ ਜੀ। ਇਹ ਅਲੱਗ, ਇਹ ਹੁਣ ਇਸ ਤਰ੍ਹਾਂ ਚੱਲ ਰਿਹਾ ਟ੍ਰੈਂਡ ਦੋਸਤੋ ਕਿ ਹੁਣ ਇਹ ਵਾਸ਼ਿੰਗ ਦਾ ਏਰੀਆ ਨਾ ਜੋ ਸਿੰਕ ਵਗੈਰਾ ਸਾਰਾ ਇੱਧਰ ਇਹ ਅਲੱਗ ਤੋਂ ਰੱਖਣ ਲੱਗ ਗਿਆ ਹਰ ਹਰ ਕੋਈ। ਇਹਦੇ ਵਿੱਚੋਂ ਇੱਕ ਬਾਹਰਲੇ ਪਾਸੇ ਵਿੰਡੋ ਦਿੱਤੀ ਹੋਈ ਆ। ਆਹ ਦੇਖੋ ਜੀ, ਇੱਥੇ ਲੌਬੀ ਨੂੰ ਅਟੈਚ ਹੈ ਇਹ ਸਾਰਾ ਕਿਚਨ, ਤੇ ਇੱਥੇ ਸੈਲਫ ਵਗੈਰਾ ਲੱਗ ਜਾਣੀ ਆ, ਤੇ ਇੱਧਰ ਖੁੱਲ੍ਹਾ ਹੀ ਆ ਤੇ ਉਹ ਸਾਈਡ ਤੇ ਆ ਗਿਆ, ਤੇ ਬਾਕੀ ਲੌਬੀ ਇੱਧਰ ਆ ਗਈ ਸਾਰੀ ਵਰਤਣ ਵਾਸਤੇ। ਤੇ ਆਪਾਂ ਉੱਪਰ ਚੱਲਦੇ ਹਾਂ। ਬਹੁਤ ਵਧੀਆ ਡਿਜ਼ਾਈਨਿੰਗ ਲੱਗੀ ਕੋਠੀ ਦੀ ਦੋਸਤੋ। ਤੁਸੀਂ ਕਮੈਂਟਾਂ 'ਚ ਵੀ ਦੱਸਿਓ ਤੁਹਾਨੂੰ ਕਿਵੇਂ ਲੱਗੀ ਕੋਠੀ ਤੇ ਕੋਠੀ ਦਾ ਕਿਵੇਂ ਲੱਗਿਆ ਨਕਸ਼ਾ, ਤੇ ਤਾਂ ਕਿ ਤੁਸੀਂ ਵੀ ਆਪਣੇ ਮਕਾਨ ਦੇ ਵਿੱਚ ਜੇ ਤੁਹਾਨੂੰ ਕੁਛ ਚੰਗਾ ਲੱਗੇ ਤਾਂ ਤੁਸੀਂ ਬਣਾ ਸਕਦੇ ਹੋ। ਤਾਂ ਕਈ ਵਾਰੀ ਆਪਾਂ ਕੁਛ ਚੇਂਜ ਕਰਨਾ ਹੁੰਦਾ। ਆਪਣਾ ਮਕਸਦ ਦੋਸਤੋ ਇਹੀ ਹੁੰਦਾ ਸਾਰੀ ਜਾਣਕਾਰੀ ਪਹੁੰਚਾਉਣਾ। ਘਰ ਬਣਦਾ ਹੁੰਦਾ ਜਦੋਂ ਤੇ ਘਰ ਜਦੋਂ ਪਲਾਸਟਰ ਹੁੰਦਾ ਤਾਂ ਆਪਾਂ ਉਹਦੀ ਪਲਾਸਟਰ ਹੋਏ ਦੀ ਵੀ ਵੀਡੀਓ ਪਾ ਦਿੰਦੇ ਹਾਂ। ਆ ਗਿਆ ਜੀ ਉੱਪਰ ਆ ਗਏ ਆਪਾਂ, ਇੱਕ ਵਾਸ਼ਰੂਮ ਉੱਪਰ ਆ ਗਿਆ ਜੀ, ਤੇ ਇੱਧਰ ਬਾਹਰਲਾ ਵਿਹੜਾ ਆ ਗਿਆ ਜੀ ਉੱਪਰ। ਇਹ ਵਿਹੜਾ ਹੈਗਾ, ਉੱਪਰ ਪੌੜੀਆਂ ਚੜਾਈਆਂ ਹੋਈਆਂ ਇੱਧਰੋਂ। ਤੇ ਆਹ ਬੈੱਡਰੂਮ ਆ ਜੀ ਜੋ ਉੱਪਰ ਵਾਲੇ ਪਾਸੇ ਆ। ਤੇ ਕੋਠੀ ਬਹੁਤ ਜ਼ਿਆਦਾ ਛੱਬ ਦਿੰਦੀ ਹੈ ਦੋਸਤੋ। ਬਾਹਰਲੇ ਪਾਸੇ ਤੁਸੀਂ ਦੇਖੀ ਸੀ, ਉਨੀ ਸੋਹਣਾ ਨਕਸ਼ਾ ਅੰਦਰੋਂ ਹੈ। ਤੇ ਆਹ ਇੱਕ ਬੈੱਡਰੂਮ ਉਹ ਆ ਗਿਆ ਜੀ। ਤੇ ਇੱਧਰ ਦੇਖੋ, ਤੇ ਉਹ ਬਰਾਂਡੇ ਵਾਲਾ ਏਰੀਆ ਆ ਗਿਆ ਜੀ ਸਾਰਾ। ਤੇ ਇੱਕ ਬੈੱਡਰੂਮ ਆ ਗਿਆ ਜੀ ਇੱਧਰ, ਦੋ ਬੈੱਡਰੂਮ ਉੱਪਰ ਆ ਗਏ ਦੋਸਤੋ। ਤੇ ਵਾਸ਼ਰੂਮ ਅਲੱਗ ਤੋਂ ਹਨ ਦੋਨਾਂ 'ਚ, ਇੱਕ ਕਾਮਨ ਵਾਸ਼ਰੂਮ ਰੱਖਿਆ ਹੋਇਆ ਕਿਉਂਕਿ ਵਿਚਾਲੇ ਰੱਖਿਆ ਹੋਇਆ ਦੋਨੇ ਬੈੱਡਰੂਮਾਂ ਦੇ। ਤੇ ਆ ਗਿਆ ਜੀ ਬਾਹਰਲਾ ਬਰਾਂਡਾ ਉੱਪਰ ਵਾਲਾ। ਤੇ ਉੱਪਰ ਤੋਂ ਬਰਾਂਡਾ ਦੇਖੋ, ਇੱਥੇ ਜਾਲੀ ਵਗੈਰਾ ਲੱਗਣੀ ਆ। ਤੇ ਬਾਹਰੋਂ ਦੇਖੋ ਕੋਠੀ ਬਹੁਤ ਸੋਹਣੀ, ਉੱਪਰ ਵਾਲੇ ਏਰੀਆ ਆ ਗਿਆ। ਤੇ ਜੋ ਬਰਾਂਡਾ ਰੱਖਿਆ ਹੋਇਆ ਵੀ ਬਹੁਤ ਸੋਹਣੀ ਡਿਜ਼ਾਈਨਿੰਗ ਦਿੱਤੀ ਹੋਈ ਹੈ। ਇੱਥੇ ਤੁਸੀਂ ਕੁਰਸੀਆਂ।